ਇਕ ਗੁਰ ਜੀ ਕਾ ਖਾਲਸਾ ਵਾਹ ਇਕ ਗੁਰ ਜੀ ਕੀ ਫਤਿਹ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਉਸ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਲੰਮਾ ਸਮਾਂ ਸੀਗਾ ਉਹ ਬਤਾਇਆ ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਤੁਸੀਂ ਸੁਣਦੇ ਹੋ ਨੇ ਆ ਕਿ ਗੁਰੂ ਨਾਨਕ ਦੇਵ ਜੀ ਨੂੰ ਫਣੀ ਨਾਗ ਨੇ ਜਿਹੜਾ ਸ਼ਾਂ ਕੀਤੀ ਸੀ ਇਸ ਵਕਤ ਤੁਸੀਂ ਦਰਸ਼ਕ ਕਰ ਰਹੇ ਹੋ ਗੁਰਦੁਆਰਾ ਮਾਲ ਜੀ ਸਾਹਿਬ ਦੇ ਇਹ ਸਥਾਨ ਉਹੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮੱਝਾਂ ਅਤੇ ਗਾਵਾਂ ਚਾਰਦੇ ਹੋਏ ਸਨ ਇੱਕ ਵਾਰ ਗੁਰੂ ਸਾਹਿਬ ਜੀ ਮੱਝਾਂ ਗਾਵਾਂ ਚਾਰਦੇ ਹੋਏ ਅਕਾਲ ਪੁਰਖ ਜੀ ਵਾਹਿਗੁਰੂ ਜੀ ਦੀ ਭਗਤੀ ਵਿੱਚ ਲੀਨ ਹੋ ਗਏ ਸਨ ਤੇ ਜਦੋਂ ਸੂਰਜ ਨੇ ਆਪਣਾ ਰੁੱਖ ਬਦਲਿਆ ਤਾਂ ਆਪ ਜੀ ਦੇ ਮੁਖ ਉੱਪਰ ਟੋਪ ਆ ਗਈ ਤਾਂ ਜਦੋਂ ਗੁਰੂ ਨਾਨਕ ਦੇਵ ਜੀ ਦੇ ਮੂੰਖ ਉੱਪਰ ਟੋਪ ਆਈ ਤੇ ਨਾਲ ਲੱਗਦੀਆਂ ਝਾੜੀਆਂ ਵਿੱਚੋਂ ਇੱਕ ਫਨੀ ਸੱਪ ਨਿਕਲਿਆ ਤੇ ਉਸ ਨੇ ਆਪਣੇ ਫੰਨ ਖਿਲਾਰ ਕੇ ਗੁਰੂ ਸਾਹਿਬ ਜੀ ਦੇ ਮੂੰਖ ਉਤੇ ਸ਼ਾਂ ਕਰ ਦਿੱਤੀ ਇਸ ਕੌਤਕ ਨੂੰ ਤਲਵੰਡੀ ਮੌਜੂਦਾ ਨਨਕਾਣਾ ਸਾਹਿਬ ਦੇ ਨਵਾਬ رائے ਬਲਾਕ ਨੇ ਆਪਣੇ ਆਪਣੀਆਂ ਅੱਖਾਂ ਨਾਲ ਦੇਖਿਆ ਤੇ ਨਾਲ ਹੀ ਆਪ ਜੀ ਦੇ ਸਰਦਾਲੂ ਬਣ ਗਏ ਜਿਨ੍ਹਾਂ ਨੇ ਬਾਅਦ ਵਿੱਚ ਜਿਹੜੀ ਇੱਥੋਂ ਦੀ ਜ਼ਮੀਨ ਸੀ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਕਰ ਦਿੱਤੀ ਇਸ ਕੌਤਕ ਕਰਕੇ ਇਸ ਸਥਾਨ ਨੂੰ ਗੁਰਦੁਆਰਾ ਮਾਲ ਸਹਿਬ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ ਤਾਂ ਕੀਤੀ ਸੀ ਇਹ ਉਹੀ ਪੁਰਾਣੇ ਉਸ ਸਮੇਂ ਦੇ ਦਰਖਤ ਨੇ ਜੰਗਲ ਨੇ ਜਦੋਂ ਗੁਰੂ ਨਾਨਕ ਦੇਵ ਜੀ ਮੱਝਾਂ ਚਾਰਦੇ ਹੁੰਦੇ ਸਨ ਤਾਂ ਸੰਗਤ ਦਾ ਦੇਸ਼ਾ ਉਦੇਸ਼ਾਂ ਚੋਂ ਆਉਂਦੀਆਂ ਨੇ ਦਰਸ਼ਨ ਕਰਦੀਆਂ ਨੇ